Welcome to K M S Apartment Property Management Software. Here is explainer video. Take a look.
ਸਵਾਗਤ ਹੈ ਜੀ।
ਅੱਜ ਆਪਾਂ ਇੱਕ ਖਾਸ software K M S Apartment Management Software ਦੀਆਂ ਨਾ ਅ, ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਸਾਡੇ ਕੋਲ ਦੇਖੋ ਇਸ ਦੀ ਵੈਬਸਾਈਟ ਤੋਂ ਕੁਝ ਜਾਣਕਾਰੀ ਹੈ, ਫਿਰ ਨਿਯਮਾਂ ਤੇ ਸ਼ਰਤਾਂ ਬਾਰੇ ਵੀ ਇੱਕ ਨੋਟ ਹੈਗਾ ਤੇ ਲੋਗੋ ਦਾ ਵੇਰਵਾ ਵੀ ਹੈ।
ਠੀਕ ਹੈ।
ਆਪਣਾ ਮਕਸਦ ਬਸ ਇਹੀ ਸਮਝਣਾ ਕਿ ਅੱਜ ਦੇ ਰਿਹਾਇਸ਼ੀ ਕੰਪਲੈਕਸਾਂ ਦਾ ਜਿਹੜਾ ਪ੍ਰਬੰਧਨ ਹੈ ਨਾ, ਕਾਫੀ ਗੁੰਝਲਦਾਰ ਹੁੰਦਾ, ਉਹਨੂੰ ਇਹ ਕਿਵੇਂ ਸੁਖਾਲਾ ਬਣਾਉਂਦਾ ਹੈ।
ਬਿਲਕੁਲ। ਅੱਜਕੱਲ੍ਹ ਜਿਵੇਂ-ਜਿਵੇਂ ਸ਼ਹਿਰਾਂ ਵਿੱਚ ਵੱਡੀਆਂ ਰਿਹਾਇਸ਼ੀ ਸੁਸਾਇਟੀਆਂ, ਗੇਟਡ ਕਮਿਊਨਿਟੀਆਂ ਵਧ ਰਹੀਆਂ ਨੇ, ਉਹਨਾਂ ਨੂੰ ਸਹੀ ਢੰਗ ਨਾਲ ਚਲਾਉਣਾ ਇੱਕ ਅ, ਵੱਡੀ ਚੁਣੌਤੀ ਬਣ ਗਿਆ ਹੈ।
ਹਾਂਜੀ, ਬਹੁਤ ਸਾਰੇ ਲੋਕ, ਵੱਖ-ਵੱਖ ਲੋੜਾਂ।
ਹਾਂ, ਤੇ ਉਹਨਾਂ ਸਭ ਵਿੱਚ ਤਾਲਮੇਲ ਬਿਠਾਉਣਾ ਕੋਈ ਸੌਖਾ ਕੰਮ ਨਹੀਂ। ਇਹ ਸਾਫਟਵੇਅਰ ਇਸੇ ਚੁਣੌਤੀ ਦਾ ਇੱਕ ਤਕਨੀਕੀ ਹੱਲ ਪੇਸ਼ ਕਰਨ ਦਾ ਦਾਅਵਾ ਕਰਦਾ ਹੈ, ਖਾਸ ਤੌਰ ਤੇ ਨਿਵਾਸੀਆਂ, ਮਾਲਕਾਂ ਅਤੇ ਪ੍ਰਬੰਧਕਾਂ ਵਿਚਕਾਰ ਮਤਲਬ ਇੱਕ ਪੁਲ ਬਣ ਕੇ।
K M S Apartment Management Software ਹੈ ਕੀ ਅਸਲ 'ਚ? ਸਰੋਤ ਦੱਸਦੇ ਨੇ ਕਿ ਇਹ ਇੱਕ ਸਮਾਰਟ, ਸਭ ਕੁਝ ਇੱਕ ਵਿੱਚ ਪਲੇਟਫਾਰਮ ਹੈ।
ਆਲ ਇਨ ਵਨ ਜਿਹਨੂੰ ਕਹਿੰਦੇ ਨੇ।
ਹਾਂਜੀ, ਆਲ ਇਨ ਵਨ। ਇਸ ਦਾ ਮਤਲਬ ਹੈ ਕਿ ਇਹ ਕੋਸ਼ਿਸ਼ ਕਰਦਾ ਹੈ ਕਿ ਇੱਕੋ ਥਾਂ ਤੇ ਉਹ ਸਾਰੇ ਟੂਲ ਮਿਲ ਜਾਣ ਜੋ ਕਿਸੇ ਅਪਾਰਟਮੈਂਟ ਕੰਪਲੈਕਸ ਜਾਂ ਗੇਟਡ ਕਮਿਊਨਿਟੀ ਦੇ ਰੋਜ਼ਾਨਾ ਦੇ ਕੰਮਕਾਜ ਨੂੰ ਚਲਾਉਣ, ਸਵੈਚਾਲਿਤ ਕਰਨ, ਮਤਲਬ ਆਟੋਮੇਟ ਕਰਨ ਤੇ ਸਰਲ ਬਣਾਉਣ ਲਈ ਚਾਹੀਦੇ ਨੇ।
ਤੇ ਦੇਖੋ, ਸਭ ਕੁਝ ਇੱਕ ਵਿੱਚ ਹੋਣ ਦਾ ਵੱਡਾ ਫਾਇਦਾ ਇਹ ਹੁੰਦਾ ਹੈ ਕਿ ਵੱਖ-ਵੱਖ ਕੰਮਾਂ ਲਈ ਅਲੱਗ-ਅਲੱਗ ਸਿਸਟਮ ਵਰਤਣ ਦੀ ਲੋੜ ਨਹੀਂ ਪੈਂਦੀ।
ਮਤਲਬ?
ਸਾਰੀ ਜਾਣਕਾਰੀ ਤੇ ਕਾਰਜ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਨੇ। ਇਸ ਨਾਲ ਕੁਸ਼ਲਤਾ ਵੱਧਦੀ ਹੈ।
ਅੱਛਾ।
ਇਸ ਨੂੰ Kittys Micro Solutions ਨੇ ਬਣਾਇਆ ਹੈ, ਜਿਨ੍ਹਾਂ ਦਾ ਰਜਿਸਟਰਡ ਦਫ਼ਤਰ ਹੈਦਰਾਬਾਦ ਵਿੱਚ ਹੈ।
ਪਤਾ ਵੀ ਦਿੱਤਾ ਹੋਇਆ।
ਹਾਂ, ਪਤਾ ਹੈਗਾ, ਉਨੱਤਰ ਤਿੰਨ ਸੌ ਸੱਠ, ਜੈਲਾ ਰੈਜ਼ੀਡੈਂਸੀ, ਸਰਸਵਤੀ ਨਗਰ, ਹੈਦਰਾਬਾਦ ਪੰਜ ਜ਼ੀਰੋ ਚਾਰ ਸੱਤ ਜ਼ੀਰੋ ਚਾਰ। ਸੰਪਰਕ ਨੰਬਰ ਵੀ ਹਨ, ਪਲੱਸ ਨੌਂ ਇੱਕ ਨੌਂ ਤਿੰਨ ਚਾਰ ਸੱਤ ਤਿੰਨ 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 ਇੱਕ ਅਤੇ ਦੂਜਾ ਹੈ ਪਲੱਸ ਨੌਂ ਇੱਕ ਨੌਂ ਇੱਕ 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 ਤਿੰਨ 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 ਇੱਕ।
ਠੀਕ ਹੈ। ਤੇ ਤਕਨੀਕੀ ਪੱਖ ਤੋਂ ਜੇ ਗੱਲ ਕਰੀਏ ਤਾਂ ਦੱਸਿਆ ਗਿਆ ਹੈ ਕਿ ਇਹ P H P, MySQL, JavaScript, jQuery ਅਤੇ Ajax ਇਹਨਾਂ ਤੇ ਬਣਿਆ ਹੈ।
ਹਾਂ। ਹਮ
ਇਹਨਾਂ ਤਕਨੀਕਾਂ ਬਾਰੇ ਕੁਝ ਖਾਸ, ਮਤਲਬ ਇਹ ਮਹੱਤਵਪੂਰਨ ਨੇ?
ਹਾਂ, ਦੇਖੋ, ਇਹ ਤਕਨੀਕੀ ਚੋਣ ਕੁਝ ਗੱਲਾਂ ਦੱਸਦੀ ਹੈ। P H P ਤੇ MySQL web ਵਿਕਾਸ ਵਿੱਚ ਕਾਫੀ ਅ, ਸਥਾਪਿਤ ਤੇ ਭਰੋਸੇਯੋਗ ਤਕਨੀਕਾਂ ਨੇ। ਇਹਨਾਂ ਦੀ ਵਰਤੋਂ ਦਾ ਮਤਲਬ ਹੋ ਸਕਦਾ ਹੈ ਕਿ ਸਾਫਟਵੇਅਰ ਦੀ ਨੀਂਹ ਮਜ਼ਬੂਤ ਹੈ, ਇਹਨੂੰ ਸੰਭਾਲਣਾ, ਮਤਲਬ ਮੇਨਟੇਨ ਕਰਨਾ ਸੌਖਾ ਹੋ ਸਕਦਾ ਹੈ।
ਹਾਂਜੀ।
ਤੇ ਸ਼ਾਇਦ ਭਵਿੱਖ ਵਿੱਚ ਦੂਜੇ ਸਿਸਟਮਾਂ ਨਾਲ ਜੋੜਨ, ਜਿਵੇਂ ਇੰਟੀਗ੍ਰੇਸ਼ਨ, ਜਾਂ ਇਸ ਨੂੰ ਲੋੜ ਮੁਤਾਬਿਕ ਢਾਲਣ, ਕਸਟਮਾਈਜ਼ੇਸ਼ਨ ਦੀ ਸੰਭਾਵਨਾ ਵੀ ਬਣੀ ਰਹਿੰਦੀ ਹੈ।
ਅੱਛਾ।
ਤੇ ਜਾਵਾਸਕ੍ਰਿਪਟ, jQuery ਅਤੇ Ajax ਇਸ ਨੂੰ ਇੰਟਰੈਕਟਿਵ ਤੇ ਤੇਜ਼ ਬਣਾਉਣ ਵਿੱਚ ਮਦਦ ਕਰਦੇ ਨੇ।
ਹੂੰ ਸਰੋਤ ਇਹ ਵੀ ਕਹਿੰਦਾ ਹੈ ਕਿ ਇਹ ਪੂਰੀ ਤਰ੍ਹਾਂ ਰਿਸਪੌਂਸਿਵ ਹੈ।
ਹਾਂ, ਰਿਸਪੌਂਸਿਵ। ਇਸ ਦਾ ਮਤਲਬ ਤਾਂ ਇਹ ਉਹੀ ਹੋਇਆ ਕਿ ਇਹ ਐਪਲੀਕੇਸ਼ਨ ਆਪਣੇ ਆਪ ਨੂੰ ਸਕਰੀਨ ਦੇ ਆਕਾਰ ਮੁਤਾਬਿਕ ਢਾਲ ਲੈਂਦੀ ਹੈ, ਭਾਵੇਂ ਕੋਈ ਇਸ ਨੂੰ ਫੋਨ ਤੇ ਵਰਤੇ, ਟੈਬਲੇਟ ਤੇ ਜਾਂ ਕੰਪਿਊਟਰ ਤੇ।
ਬਿਲਕੁਲ।
ਇਹ ਤਾਂ ਅੱਜਕੱਲ੍ਹ ਬਹੁਤ ਜ਼ਰੂਰੀ ਹੈਗਾ, ਬਹੁਤ ਜ਼ਰੂਰੀ।
ਤੇ ਇਹ ਵੀ ਦੱਸਿਆ ਗਿਆ ਹੈ ਕਿ ਇਹ ਇੱਕ ਆਨਲਾਈਨ ਯਾਨੀ ਕਿ ਕਲਾਊਡ ਆਧਾਰਿਤ ਸਾਫਟਵੇਅਰ ਹੈ।
ਅੱਛਾ, ਕਲਾਊਡ ਬੇਸਡ।
ਹਾਂਜੀ, ਇਸ ਦਾ ਮਤਲਬ ਹੈ ਡਾਟਾ ਇੰਟਰਨੈਟ ਤੇ ਸੁਰੱਖਿਅਤ ਸਰਵਰਾਂ ਤੇ ਸਟੋਰ ਹੁੰਦਾ ਹੈ, ਜਿਸ ਨੂੰ ਕਿਤੋਂ ਵੀ ਐਕਸੈਸ ਕੀਤਾ ਜਾ ਸਕਦਾ ਹੈ।
ਇਹ ਤਾਂ ਬਹੁਤ ਵਧੀਆ ਸਹੂਲਤ ਹੈ ਪ੍ਰਬੰਧਕਾਂ ਤੇ ਨਿਵਾਸੀਆਂ ਲਈ।
ਬਿਲਕੁਲ, ਤੇ ਡਾਟਾ ਗੁਆਚਣ ਦਾ ਖਤਰਾ ਵੀ ਘਟ ਜਾਂਦਾ ਹੈ। ਇਹ ਸਭ ਮਿਲ ਕੇ ਇੱਕ ਤਰ੍ਹਾਂ ਨਾਲ ਉਸ ਵੱਡੀ ਚੁਣੌਤੀ ਦਾ ਹੱਲ ਬਣਨ ਦੀ ਕੋਸ਼ਿਸ਼ ਕਰਦੇ ਨੇ ਜਿਸ ਦੀ ਆਪਾਂ ਸ਼ੁਰੂ 'ਚ ਗੱਲ ਕਰ ਰਹੇ ਸੀ, ਵੱਡੀਆਂ ਕਮਿਊਨਿਟੀਆਂ ਵਿੱਚ ਸੁਚਾਰੂ ਪ੍ਰਬੰਧਨ, ਨਿਰਵਿਘਨ ਸੰਚਾਰ ਤੇ ਖਾਸ ਕਰਕੇ ਵਿੱਤੀ ਪਾਰਦਰਸ਼ਿਤਾ।
ਚਲੋ, ਇਹ ਤਾਂ ਹੋ ਗਈ ਇਸ ਦੀ ਪਹਿਚਾਨ। ਹੁਣ ਦੇਖਦੇ ਹਾਂ ਕਿ ਇਹ ਅਸਲ ਵਿੱਚ ਕਰਦਾ ਕੀ ਹੈ। ਇਸ ਦੀਆਂ ਵਿਸ਼ੇਸ਼ਤਾਵਾਂ ਬਹੁਤ ਸਾਰੀਆਂ ਨੇ, ਪਰ ਸ਼ਾਇਦ ਅਸੀਂ ਇਹਨਾਂ ਨੂੰ ਕੁਝ ਮੁੱਖ ਹਿੱਸਿਆਂ 'ਚ ਵੰਡ ਕੇ ਸਮਝੀਏ।
ਹਾਂ, ਇਹ ਵਧੀਆ ਰਹੇਗਾ।
ਜਿਵੇਂ ਕਿ ਰੋਜ਼ਾਨਾ ਦੇ ਕੰਮਕਾਜ, ਮਤਲਬ ਆਪਰੇਸ਼ਨਸ ਨੂੰ ਕਿਵੇਂ ਸੁਧਾਰਦਾ ਹੈ।
ਠੀਕ ਹੈ, ਜੇ ਅਸੀਂ ਆਪਰੇਸ਼ਨਸ ਅਤੇ ਸੁਰੱਖਿਆ ਦੀ ਗੱਲ ਕਰੀਏ ਤਾਂ ਸਰੋਤਾਂ ਵਿੱਚ ਤਿੰਨ ਮੁੱਖ ਵਿਸ਼ੇਸ਼ਤਾਵਾਂ ਉੱਭਰ ਕੇ ਆਉਂਦੀਆਂ ਨੇ।
ਕਿਹੜੀਆਂ?
ਪਾਰਕਿੰਗ ਪ੍ਰਬੰਧਨ, ਵਿਜ਼ਿਟਰ ਪ੍ਰਬੰਧਨ ਅਤੇ ਰੱਖ-ਰਖਾਅ ਪ੍ਰਬੰਧਨ।
ਅੱਛਾ, ਪਾਰਕਿੰਗ ਪ੍ਰਬੰਧਨ, ਇਹ ਤਾਂ ਸੱਚੀ ਹਰ ਵੱਡੀ ਸੁਸਾਇਟੀ ਦਾ ਸਿਰਦਰਦ ਹੁੰਦਾ ਹੈ।
ਹਾਂਜੀ, ਬਿਲਕੁਲ।
ਸਰੋਤ ਕਹਿੰਦਾ ਹੈ ਕਿ ਇਹ ਸਾਫਟਵੇਅਰ ਪਾਰਕਿੰਗ ਸਲੋਟਸ ਦੇਣ, ਉਹਨਾਂ ਦੀ ਨਿਗਰਾਨੀ ਕਰਨ, ਜੇ ਕੋਈ ਝਗੜਾ ਹੋਵੇ ਤਾਂ ਸੁਲਝਾਉਣ ਤੇ ਜਗ੍ਹਾ ਦੀ ਸਹੀ ਵਰਤੋਂ ਯਕੀਨੀ ਬਣਾਉਣ ਵਿੱਚ ਮਦਦ ਕਰਦਾ ਹੈ।
ਤੇ ਦੇਖੋ, ਇਹ ਸਿਰਫ ਸਹੂਲਤ ਨਹੀਂ, ਇਹ ਰੋਜ਼ਾਨਾ ਦੀ ਖਿੱਚਧੂਹ ਨੂੰ ਘਟਾ ਕੇ ਕਮਿਊਨਿਟੀ ਦੇ ਮਾਹੌਲ ਨੂੰ ਵੀ ਸ਼ਾਂਤ ਰੱਖਣ ਵਿੱਚ ਮਦਦ ਕਰ ਸਕਦਾ ਹੈ।
ਸਹੀ ਗੱਲ ਹੈ।
ਇਸੇ ਤਰ੍ਹਾਂ ਵਿਜ਼ਿਟਰ ਪ੍ਰਬੰਧਨ ਹੈ, Digital logs, entry exit tracking ਤੇ ਨਿਵਾਸੀਆਂ ਨੂੰ ਰੀਅਲ ਟਾਈਮ ਸੂਚਨਾਵਾਂ।
ਇਹ ਤਾਂ ਸੁਰੱਖਿਆ ਦੇ ਲਿਹਾਜ਼ ਨਾਲ ਬਹੁਤ ਅਹਿਮ ਲੱਗਦਾ ਹੈ। ਜਿਹੜੇ ਗੇਟ ਤੇ ਕਾਗਜ਼ੀ ਰਜਿਸਟਰ ਹੁੰਦੇ ਨੇ, ਉਹਨਾਂ ਦੀ ਥਾਂ ਡਿਜੀਟਲ ਸਿਸਟਮ ਜ਼ਿਆਦਾ ਭਰੋਸੇਮੰਦ ਵੀ ਹੋਊਗਾ ਤੇ ਤੇਜ਼ ਵੀ।
ਬਿਲਕੁਲ, ਤੇ ਇਸ ਦਾ ਅਸਰ ਸਿਰਫ ਅਸਲ ਸੁਰੱਖਿਆ ਤੇ ਨਹੀਂ, ਸਗੋਂ ਨਿਵਾਸੀਆਂ ਵਿੱਚ ਸੁਰੱਖਿਆ ਦੀ ਭਾਵਨਾ, ਮਤਲਬ ਪਰਸੈਪਸ਼ਨ ਆਫ ਸੇਫਟੀ ਤੇ ਵੀ ਪੈਂਦਾ ਹੈ,
ਹਾਂ, ਇਹ ਵੀ ਸਹੀ ਹੈ।
ਜੋ ਕਿ ਅੱਜਕੱਲ੍ਹ ਲੋਕਾਂ ਲਈ ਬਹੁਤ ਮਾਇਨੇ ਰੱਖਦਾ ਹੈ। ਫਿਰ ਹੈ ਰੱਖ ਰਖਾਵ ਪ੍ਰਬੰਧਨ, ਜਿਵੇਂ ਕੋਈ ਸਰਵਿਸ ਰਿਕੁਐਸਟਸ ਆਉਂਦੀਆਂ ਹੈ, ਉਹਨੂੰ ਮੈਨੇਜ ਕਰਨਾ।
ਹਾਂਜੀ।
ਪ੍ਰੀਵੈਂਟਿਵ ਮੇਨਟੇਨੈਂਸ, ਮਤਲਬ ਰੋਕਥਾਮ ਵਾਲੀ ਮੇਨਟੇਨੈਂਸ ਨੂੰ ਤੈਅ ਕਰਨਾ ਤੇ ਕੰਮ ਕਿੱਥੇ ਤੱਕ ਪਹੁੰਚਿਆ ਉਹਦੀ ਸਥਿਤੀ ਨੂੰ ਟਰੈਕ ਕਰਨਾ।
ਮਤਲਬ ਜੇ ਕਿਸੇ ਦੇ ਘਰ ਮੰਨ ਲਓ ਪਾਣੀ ਦੀ ਟੂਟੀ ਖਰਾਬ ਹੈ, ਤਾਂ ਉਹ ਐਪ ਰਾਹੀਂ ਸ਼ਿਕਾਇਤ ਦਰਜ ਕਰ ਸਕਦਾ ਹੈ ਤੇ ਉਸ ਨੂੰ ਪਤਾ ਲੱਗਦਾ ਰਹੇਗਾ ਕਿ ਕੰਮ ਕਦੋਂ ਤੱਕ ਹੋਵੇਗਾ।
ਜੀ। ਹਾਂਜੀ। ਹਾਂ, ਕੁਝ ਇਸੇ ਤਰ੍ਹਾਂ ਦਾ ਸਿਸਟਮ ਹੁੰਦਾ ਹੈ। ਇਸ ਨਾਲ ਨਾ ਸਿਰਫ ਸਮੱਸਿਆਵਾਂ ਜਲਦੀ ਹੱਲ ਹੁੰਦੀਆਂ ਨੇ, ਸਗੋਂ ਜਾਇਦਾਦ ਦੀ ਦੇਖਭਾਲ ਵੀ ਚੰਗੀ ਤਰ੍ਹਾਂ ਹੁੰਦੀ ਹੈ, ਜਿਸ ਨਾਲ ਉਸ ਦੀ ਕੀਮਤ ਵੀ ਬਰਕਰਾਰ ਰਹਿੰਦੀ ਹੈ।
ਹੂੰ
ਇਹ ਤਿੰਨੋਂ ਫੀਚਰ ਮਿਲ ਕੇ, ਦੇਖੋ, ਕਮਿਊਨਿਟੀ ਦੇ ਰੋਜ਼ਾਨਾ ਦੇ ਕੰਮਕਾਜ ਨੂੰ ਸੁਚਾਰੂ ਤੇ ਸੁਰੱਖਿਅਤ ਬਣਾਉਣ ਤੇ ਕੇਂਦਰਿਤ ਨੇ।
ਠੀਕ ਹੈ, ਇਹ ਹੋ ਗਿਆ ਆਪਰੇਸ਼ਨਸ ਤੇ ਸੁਰੱਖਿਆ। ਹੁਣ ਦੂਜੇ ਪਹਿਲੂ ਤੇ ਆਉਂਦੇ ਹਾਂ, ਲੋਕਾਂ ਦਾ ਪ੍ਰਬੰਧਨ ਤੇ ਉਹਨਾਂ ਵਿਚਕਾਰ ਸੰਚਾਰ।
ਜੀ।
ਇੱਥੇ ਦੋ ਚੀਜ਼ਾਂ ਦੀ ਗੱਲ ਹੁੰਦੀ ਹੈ, ਮਾਲਿਕ ਪ੍ਰਬੰਧਨ ਤੇ ਕਿਰਾਏਦਾਰ ਪ੍ਰਬੰਧਨ, ਓਨਰ ਮੈਨੇਜਮੈਂਟ ਤੇ Tenant Management.
ਹਾਂ, ਤੇ ਇਹ ਦੋਵੇਂ ਆਪਸ ਵਿੱਚ ਜੁੜੇ ਹੋਏ ਨੇ। ਮਾਲਿਕ ਪ੍ਰਬੰਧਨ ਵਿੱਚ ਮਾਲਕਾਂ ਦੇ ਰਿਕਾਰਡ, ਉਹਨਾਂ ਦੇ ਫਲੈਟ ਜਾਂ ਯੂਨਿਟ ਦੇ ਵੇਰਵੇ ਤੇ ਉਹਨਾਂ ਨਾਲ ਸੰਚਾਰ ਦੇ ਚੈਨਲ ਸ਼ਾਮਿਲ ਨੇ।
ਮਤਲਬ ਉਹਨਾਂ ਨੂੰ ਅਪਡੇਟ ਭੇਜਣੇ, ਸੂਚਨਾਵਾਂ ਦੇਣੀਆਂ, ਇਹ ਸਭ ਸੌਖਾ ਹੋ ਜਾਂਦਾ ਹੈ।
ਹਾਂਜੀ, ਤੇ ਕਿਰਾਏਦਾਰ ਪ੍ਰਬੰਧਨ ਵਿੱਚ ਕਿਰਾਏਦਾਰ ਦੀ ਜਾਣਕਾਰੀ, ਕਿਰਾਏ ਦੇ ਸਮਝੌਤੇ, ਉਹਨਾਂ ਦੇ ਆਉਣ ਜਾਣ ਦਾ ਇਤਿਹਾਸ, ਇਹ ਸਭ ਟਰੈਕ ਹੁੰਦਾ ਹੈ। ਨਾਲ ਹੀ ਕਿਰਾਏਦਾਰਾਂ ਤੇ ਮਾਲਕਾਂ ਵਿਚਕਾਰ ਸਿੱਧਾ ਸੰਚਾਰ ਵੀ ਸੰਭਵ ਬਣਾਇਆ ਗਿਆ ਹੈ।
ਇਹਨਾਂ ਦੋਵਾਂ ਦਾ ਅਸਲ ਫਾਇਦਾ ਕੀ ਹੈ? ਸਿਰਫ ਰਿਕਾਰਡ ਰੱਖਣਾ?
ਨਹੀਂ, ਸਿਰਫ ਰਿਕਾਰਡ ਰੱਖਣਾ ਨਹੀਂ, ਅਸਲ ਮਹੱਤਵ ਹੈ ਪਾਰਦਰਸ਼ਿਤਾ ਲਿਆਉਣਾ ਤੇ ਸੰਭਾਵੀ ਝਗੜਿਆਂ ਨੂੰ ਘਟਾਉਣਾ। ਜਦੋਂ ਸਾਰੀ ਜਾਣਕਾਰੀ, ਭਾਵੇਂ ਉਹ ਮਾਲਕ ਦੀ ਹੋਵੇ ਜਾਂ ਕਿਰਾਏਦਾਰ ਦੀ, ਇੱਕ ਥਾਂ ਤੇ ਸਹੀ ਢੰਗ ਨਾਲ ਦਰਜ ਹੁੰਦੀ ਹੈ, ਤਾਂ ਗਲਤਫਹਿਮੀਆਂ ਦੀ ਗੁੰਜਾਇਸ਼ ਘਟ ਜਾਂਦੀ ਹੈ, ਹੈ ਨਾ?
ਹਾਂ, ਇਹ ਤਾਂ ਹੈ।
ਮਾਲਿਕ ਕਿਰਾਏਦਾਰ ਸਬੰਧਾਂ ਵਿੱਚ ਵੀ ਸਪਸ਼ਟਤਾ ਆਉਂਦੀ ਹੈ।
ਤਾਂ ਕਹਿ ਸਕਦੇ ਹਾਂ ਕਿ ਇਹ ਕਮਿਊਨਿਟੀ ਦੇ ਅੰਦਰ ਲੋਕਾਂ ਦੇ ਆਪਸੀ ਤਾਲਮੇਲ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਹੈ।
ਬਿਲਕੁਲ।
ਹੁਣ ਤੀਜਾ ਵੱਡਾ ਖੇਤਰ ਪੈਸਾ, ਵਿੱਤ, ਖਾਤੇ ਅਤੇ ਵਿੱਤੀ ਪ੍ਰਬੰਧਨ ਤੇ ਹੋਰ ਖਰਚਿਆਂ ਦੀ ਟਰੈਕਿੰਗ।
ਹਾਂਜੀ, ਤੇ ਇਹ ਸ਼ਾਇਦ ਸਭ ਤੋਂ ਅ, ਸੰਵੇਦਨਸ਼ੀਲ ਖੇਤਰ ਹੁੰਦਾ ਹੈ ਕਿਸੇ ਵੀ ਕਮਿਊਨਿਟੀ ਵਿੱਚ।
ਬਿਲਕੁਲ।
ਸਾਫਟਵੇਅਰ ਦਾ ਦਾਅਵਾ ਹੈ ਕਿ ਇਹ ਬਿਲਿੰਗ ਨੂੰ ਸਵੈਚਾਲਿਤ ਕਰਦਾ ਹੈ, ਮਤਲਬ ਆਟੋਮੇਟ ਕਰਦਾ ਹੈ, ਰੱਖ ਰਖਾਵ ਦੇ ਖਰਚਿਆਂ ਨੂੰ ਟਰੈਕ ਕਰਦਾ ਹੈ, Utility Payments ਦਾ ਪ੍ਰਬੰਧਨ ਕਰਦਾ ਹੈ ਤੇ ਬਾਕੀ ਸਾਰੇ ਕਮਿਊਨਿਟੀ ਖਰਚਿਆਂ ਨੂੰ ਰਿਕਾਰਡ ਕਰਦਾ ਹੈ।
ਇੱਥੇ ਸਵੈਚਾਲਨ ਜਾਂ ਆਟੋਮੇਸ਼ਨ ਸ਼ਬਦ ਬਾਰ-ਬਾਰ ਆ ਰਿਹਾ ਹੈ। ਜਿਵੇਂ ਮਹੀਨਾਵਾਰ ਮੇਨਟੇਨੈਂਸ ਬਿੱਲ ਬਣਾਉਣਾ, ਇਹ ਸ਼ਾਇਦ ਆਪਣੇ ਆਪ ਹੋ ਜਾਂਦੇ ਨੇ।
ਹਾਂ, ਬਹੁਤ ਸਾਰੇ ਕੰਮ ਇਸ ਤਰ੍ਹਾਂ ਆਟੋਮੇਟ ਹੋ ਸਕਦੇ ਨੇ। ਇਸ ਨਾਲ ਗਲਤੀਆਂ ਘੱਟ ਹੁੰਦੀਆਂ ਨੇ ਤੇ ਸਮਾਂ ਵੀ ਬਚਦਾ ਹੈ।
ਹੂੰ।
ਪਰ ਇੱਥੇ ਜੋ ਸਭ ਤੋਂ ਵੱਡਾ ਰਣਨੀਤਿਕ ਫਾਇਦਾ, ਸਟ੍ਰੈਟੇਜਿਕ ਐਡਵਾਂਟੇਜ ਨਜ਼ਰ ਆਉਂਦਾ ਹੈ, ਉਹ ਸਿਰਫ ਪੈਸੇ ਦਾ ਹਿਸਾਬ ਰੱਖਣਾ ਨਹੀਂ, ਸਗੋਂ ਵਿਸ਼ਵਾਸ ਪੈਦਾ ਕਰਨਾ ਹੈ।
ਵਿਸ਼ਵਾਸ ਕਿਵੇਂ?
ਦੇਖੋ, ਜਦੋਂ ਵਿੱਤੀ ਲੈਣ-ਦੇਣ ਪੂਰੀ ਤਰ੍ਹਾਂ ਪਾਰਦਰਸ਼ੀ ਹੁੰਦਾ ਹੈ, ਹਰ ਖਰਚਾ ਦਰਜ ਹੁੰਦਾ ਹੈ ਤੇ ਨਿਵਾਸੀ ਆਸਾਨੀ ਨਾਲ ਦੇਖ ਸਕਦੇ ਹਨ ਕਿ ਉਹਨਾਂ ਦਾ ਪੈਸਾ ਕਿੱਥੇ ਵਰਤਿਆ ਜਾ ਰਿਹਾ ਹੈ, ਤਾਂ ਇਹ ਪ੍ਰਬੰਧਕ ਕਮੇਟੀ ਅਤੇ ਨਿਵਾਸੀਆਂ ਵਿਚਕਾਰ ਅਕਸਰ ਪੈਦਾ ਹੋਣ ਵਾਲੇ ਸ਼ੱਕ ਤੇ ਵਿਵਾਦਾਂ ਨੂੰ ਘਟਾਉਣ ਵਿੱਚ ਸਿੱਧਾ ਮਦਦ ਕਰਦਾ ਹੈ।
ਅੱਛਾ। ਸਹੀ ਗੱਲ ਹੈ, ਪੈਸਿਆਂ ਨੂੰ ਲੈ ਕੇ ਬਹੁਤ ਮਸਲੇ ਹੁੰਦੇ ਨੇ ਸੁਸਾਇਟੀਆਂ 'ਚ।
ਬਿਲਕੁਲ, ਤੇ ਹੋਰ ਖਰਚਿਆਂ ਦੀ ਟਰੈਕਿੰਗ ਇਸੇ ਪਾਰਦਰਸ਼ਿਤਾ ਨੂੰ ਹੋਰ ਮਜ਼ਬੂਤ ਕਰਦੀ ਹੈ। ਇਸ ਨਾਲ ਬਜਟ ਬਣਾਉਣਾ ਤੇ ਵਿੱਤੀ ਫੈਸਲੇ ਲੈਣਾ ਵੀ ਆਸਾਨ ਹੋ ਜਾਂਦਾ ਹੈ।
ਠੀਕ ਹੈ, ਤਾਂ ਅਸੀਂ ਵੇਖਿਆ ਕਿ ਇਹ ਸਾਫਟਵੇਅਰ ਤਿੰਨ ਮੁੱਖ ਖੇਤਰਾਂ ਵਿੱਚ ਕੰਮ ਕਰਦਾ ਹੈ: ਆਪਰੇਸ਼ਨਸ, ਲੋਕਾਂ ਦਾ ਪ੍ਰਬੰਧਨ ਤੇ ਵਿੱਤ। ਪਰ ਹੁਣ ਸਵਾਲ ਇਹ ਹੈ ਕਿ ਕੋਈ ਇਸ ਨੂੰ ਚੁਣੇ ਕਿਉਂ? ਕੀ ਲਾਭ ਦੱਸੇ ਗਏ ਨੇ ਸਰੋਤਾਂ ਵਿੱਚ?
ਹਾਂਜੀ, ਸਰੋਤ ਕਈ ਲਾਭ ਗਿਣਾਉਂਦੇ ਨੇ, ਜਿਵੇਂ ਆਟੋਮੇਸ਼ਨ ਨਾਲ ਸਮਾਂ ਬਚਦਾ ਹੈ, ਸੁਰੱਖਿਆ ਵਿੱਚ ਸੁਧਾਰ ਹੁੰਦਾ ਹੈ, ਹਾਂਜੀ,
ਠੀਕ ਹੈ। ਪਾਰਦਰਸ਼ਿਤਾ ਵੱਧਦੀ ਹੈ। ਸਾਰੇ ਹਿੱਸੇਦਾਰਾਂ, ਮਤਲਬ ਮਾਲਿਕ, ਕਿਰਾਏਦਾਰ, ਪ੍ਰਬੰਧਕ, ਇਹਨਾਂ ਵਿਚਕਾਰ ਸੰਚਾਰ ਬਿਹਤਰ ਹੁੰਦਾ ਹੈ।
ਤੇ ਰੀਅਲ ਟਾਈਮ ਡਾਟਾ ਮਿਲਦਾ ਹੈ, ਆਸਾਨ ਰਿਪੋਰਟਿੰਗ ਹੁੰਦੀ ਹੈ।
ਜੇ ਆਪਾਂ ਇਸ ਨੂੰ ਆਮ ਬੰਦੇ ਦੇ ਨਜ਼ਰੀਏ ਤੋਂ ਵੇਖੀਏ,
ਹਾਂ, ਜੇ ਸਿੱਖਣ ਵਾਲੇ ਦੇ ਨਜ਼ਰੀਏ ਤੋਂ ਵੇਖੀਏ ਤਾਂ ਇਹ ਸਭ ਮਿਲ ਕੇ ਉਹਨਾਂ ਸਾਰੇ ਲੋਕਾਂ ਲਈ ਜ਼ਿੰਦਗੀ ਨੂੰ ਆਸਾਨ ਤੇ ਵਧੇਰੇ ਸੂਚਿਤ ਬਣਾਉਂਦੇ ਨੇ ਜੋ ਉਸ ਕਮਿਊਨਿਟੀ ਦਾ ਹਿੱਸਾ ਹਨ। ਪ੍ਰਬੰਧਨ ਸੌਖਾ ਹੋ ਜਾਂਦਾ ਹੈ, ਮਾਲਕਾਂ ਨੂੰ ਪੂਰੀ ਜਾਣਕਾਰੀ ਰਹਿੰਦੀ ਹੈ, ਕਿਰਾਏਦਾਰਾਂ ਨੂੰ ਬਿਹਤਰ ਸੇਵਾ ਮਿਲਦੀ ਹੈ। ਇੱਕ ਤਰ੍ਹਾਂ ਨਾਲ ਸਭ ਲਈ ਫਾਇਦਾ।
ਸਰੋਤ ਵਿੱਚ ਇੱਕ ਜਗ੍ਹਾ ਇਹ ਵੀ ਲਿਖਿਆ ਸੀ ਕਿ ਇਹ ਪੂਰੀ ਲਚਕਤਾ ਦਿੰਦਾ ਹੈ, ਫੁੱਲ ਫਲੈਕਸੀਬਿਲਿਟੀ। ਤੇ ਇੱਕ ਹੋਰ ਦਾਅਵਾ ਵੀ ਸੀ ਕਿ ਇਹ ਬਹੁਤ ਜ਼ਿਆਦਾ ਅਨੁਕੂਲਿਤ, ਸਭ ਤੋਂ ਵਧੀਆ ਸਾਫਟਵੇਅਰ ਹੈ। ਕਾਫੀ ਵੱਡਾ ਦਾਅਵਾ ਹੈ ਤਾਂ।
ਹਾਂ, ਇਹ ਇੱਕ ਮਾਰਕੀਟਿੰਗ ਦਾਅਵਾ ਹੈਗਾ, ਪਰ ਇਹ ਦਰਸਾਉਂਦਾ ਹੈ ਕਿ ਕੰਪਨੀ ਆਪਣੇ ਉਤਪਾਦ ਦੀ ਅਨੁਕੂਲਤਾ ਯਾਨੀ ਕਸਟਮਾਈਜ਼ੇਬਿਲਿਟੀ ਅਤੇ ਵਿਆਪਕਤਾ ਕੰਪਰੀਹੈਂਸਿਵਨੈਸ ਤੇ ਬਹੁਤ ਜ਼ੋਰ ਦੇ ਰਹੀ ਹੈ।
ਹੂੰ
ਪੂਰੀ ਲਚਕਤਾ ਦਾ ਮਤਲਬ ਸ਼ਾਇਦ ਇਹੀ ਹੈ ਕਿ ਇਸ ਨੂੰ ਵੱਖ-ਵੱਖ ਕਿਸਮ ਦੀਆਂ ਕਮਿਊਨਿਟੀ ਦੀਆਂ ਖਾਸ ਲੋੜਾਂ ਮੁਤਾਬਿਕ ਢਾਲਿਆ ਜਾ ਸਕਦਾ ਹੈ।
ਠੀਕ। ਇੱਕ ਹੋਰ ਦਿਲਚਸਪ ਪਹਿਲੂ ਸੀ ਉਪਭੋਗਤਾ ਪਹੁੰਚ ਦਾ, ਯੂਜ਼ਰ ਐਕਸੈਸ। ਸਰੋਤ ਦੱਸਦਾ ਹੈ ਕਿ ਇਸ ਵਿੱਚ ਪੰਜ ਤਰ੍ਹਾਂ ਦੇ ਡੈਸ਼ਬੋਰਡ ਹਨ: ਸੁਪਰ ਐਡਮਿਨ, ਐਡਮਿਨ, ਅਪਾਰਟਮੈਂਟ ਮਾਲਿਕ, ਕਰਮਚਾਰੀ ਅਤੇ ਕਿਰਾਏਦਾਰ। ਇਹ ਕੀ ਚੱਕਰ ਹੈ?
ਦੇਖੋ, ਇਹ ਵੱਖ-ਵੱਖ ਪਹੁੰਚ ਪੱਧਰ, ਐਕਸੈਸ ਲੈਵਲਸ, ਬਹੁਤ ਮਹੱਤਵਪੂਰਨ ਨੇ। ਇਸ ਦਾ ਮਤਲਬ ਹੈ ਕਿ ਹਰ ਕਿਸਮ ਦੇ ਯੂਜ਼ਰ ਨੂੰ ਸਿਰਫ ਉਹੀ ਜਾਣਕਾਰੀ ਤੇ ਕੰਟਰੋਲ ਮਿਲਦਾ ਹੈ ਜੋ ਉਸ ਦੀ ਭੂਮਿਕਾ ਲਈ ਜ਼ਰੂਰੀ ਤੇ ਢੁਕਵਾਂ ਹੈ।
ਅੱਛਾ, ਜਿਵੇਂ ਸੁਪਰ ਐਡਮਿਨ?
ਹਾਂ, ਸੁਪਰ ਐਡਮਿਨ ਸ਼ਾਇਦ ਪੂਰੇ ਸਿਸਟਮ ਨੂੰ ਕੰਟਰੋਲ ਕਰ ਸਕਦਾ ਹੈ, ਜਦਕਿ ਆਮ ਐਡਮਿਨ, ਜਿਵੇਂ ਕਿ ਸੁਸਾਇਟੀ ਮੈਨੇਜਰ, ਉਹ ਰੋਜ਼ਾਨਾ ਦੇ ਕੰਮ ਦੇਖਦਾ ਹੈ।
ਤੇ ਮਾਲਿਕ ਆਪਣੀ ਯੂਨਿਟ ਤੇ ਕਿਰਾਏਦਾਰ ਨਾਲ ਸੰਬੰਧਿਤ ਚੀਜ਼ਾਂ ਦੇਖ ਸਕਦਾ ਹੈ, ਪਰ ਸ਼ਾਇਦ ਦੂਜਿਆਂ ਦੀ ਨਿੱਜੀ ਜਾਣਕਾਰੀ ਨਹੀਂ।
ਬਿਲਕੁਲ।
ਕਰਮਚਾਰੀ, ਜਿਵੇਂ ਗਾਰਡ ਜਾਂ ਮੇਨਟੇਨੈਂਸ ਸਟਾਫ, ਨੂੰ ਸਿਰਫ ਆਪਣੇ ਕੰਮ ਨਾਲ ਸੰਬੰਧਿਤ ਜਾਣਕਾਰੀ ਮਿਲੇਗੀ, ਜਿਵੇਂ ਵਿਜ਼ਿਟਰ ਐਂਟਰੀ ਜਾਂ ਕੋਈ ਮੇਨਟੇਨੈਂਸ ਦਾ ਕੰਮ।
ਹਾਂਜੀ, ਸਹੀ।
ਤੇ ਕਿਰਾਏਦਾਰ ਆਪਣੀਆਂ ਸ਼ਿਕਾਇਤਾਂ ਦਰਜ ਕਰ ਸਕਦਾ ਹੈ, ਬਿੱਲ ਦੇਖ ਸਕਦਾ ਹੈ, ਵਗੈਰਾ ਵਗੈਰਾ।
ਇਸ ਵੱਖ-ਵੱਖ ਪਹੁੰਚ ਦਾ ਕੀ ਫਾਇਦਾ ਹੈ?
ਦੇਖੋ, ਇਸ ਤਰ੍ਹਾਂ ਦੀ ਭੂਮਿਕਾ ਆਧਾਰਿਤ ਪਹੁੰਚ, ਰੋਲ ਬੇਸਡ ਐਕਸੈਸ, ਦੇ ਦੋ ਮੁੱਖ ਫਾਇਦੇ ਨੇ। ਪਹਿਲਾ, ਕੁਸ਼ਲਤਾ ਵੱਧਦੀ ਹੈ।
ਕਿਵੇਂ?
ਕਿਉਂਕਿ ਲੋਕਾਂ ਨੂੰ ਬੇਲੋੜੀ ਜਾਣਕਾਰੀ ਵਿੱਚ ਉਲਝਣਾ ਨਹੀਂ ਪੈਂਦਾ। ਉਹਨਾਂ ਨੂੰ ਉਹੀ ਦਿਸਦਾ ਹੈ ਜੋ ਉਹਨਾਂ ਦੇ ਕੰਮ ਦਾ ਹੈ।
ਠੀਕ ਹੈ।
ਤੇ ਦੂਜਾ?
ਦੂਜਾ ਤੇ ਸ਼ਾਇਦ ਜ਼ਿਆਦਾ ਮਹੱਤਵਪੂਰਨ, ਡਾਟਾ ਸੁਰੱਖਿਆ ਤੇ ਨਿੱਜਤਾ, ਪ੍ਰਾਈਵੇਸੀ, ਬਿਹਤਰ ਹੁੰਦੀ ਹੈ।
ਹਾਂ, ਇਹ ਬਹੁਤ ਜ਼ਰੂਰੀ ਹੈ।
ਕਿਉਂਕਿ ਸੰਵੇਦਨਸ਼ੀਲ ਜਾਣਕਾਰੀ ਸਿਰਫ ਅਧਿਕਾਰਤ ਲੋਕਾਂ ਤੱਕ ਹੀ ਸੀਮਿਤ ਰਹਿੰਦੀ ਹੈ। ਇਹ ਇੱਕ ਗੁੰਝਲਦਾਰ ਈਕੋਸਿਸਟਮ ਵਿੱਚ ਵੱਖ-ਵੱਖ ਹਿੱਸੇਦਾਰਾਂ ਦੀਆਂ ਲੋੜਾਂ ਨੂੰ ਸੰਤੁਲਿਤ ਕਰਨ ਦਾ ਵਧੀਆ ਤਰੀਕਾ ਹੈ।
ਠੀਕ ਹੈ, ਇਹ ਸਭ ਤਾਂ ਹੋ ਗਈਆਂ ਸਾਫਟਵੇਅਰ ਦੇ ਅੰਦਰ ਦੀਆਂ ਗੱਲਾਂ। ਸਰੋਤਾਂ ਵਿੱਚ ਕੁਝ ਬਾਹਰੀ ਨੁਕਤੇ ਵੀ ਸੀ, ਜਿਵੇਂ ਕਿ ਨਿਯਮਾਂ ਅਤੇ ਸ਼ਰਤਾਂ ਬਾਰੇ ਇੱਕ ਨੋਟ।
ਹਾਂ, ਉਸ ਵਿੱਚ ਕਿਹਾ ਗਿਆ ਸੀ ਕਿ ਉਪਭੋਗਤਾਵਾਂ ਨੂੰ ਖਰੀਦਣ ਤੋਂ ਪਹਿਲਾਂ ਕਿਟੀਜ਼ ਮਾਈਕ੍ਰੋ ਸੋਲਿਊਸ਼ਨਸ ਦੀ ਵੈਬਸਾਈਟ ਜਾਂ YouTube channel ਤੇ ਜਾ ਕੇ ਨਿਯਮ ਤੇ ਸ਼ਰਤਾਂ ਚੰਗੀ ਤਰ੍ਹਾਂ ਪੜ੍ਹ ਲੈਣੀਆਂ ਚਾਹੀਦੀਆਂ ਹਨ।
ਇਹ ਤਾਂ ਸਟੈਂਡਰਡ ਚੀਜ਼ ਹੈ।
ਹਾਂ, ਮਿਆਰੀ ਹੈ, ਪਰ ਬਹੁਤ ਜ਼ਰੂਰੀ ਸਲਾਹ ਹੈ, ਖਾਸ ਕਰਕੇ ਜਦੋਂ ਪੈਸੇ ਤੇ ਨਿੱਜੀ ਡਾਟਾ ਸ਼ਾਮਿਲ ਹੋਵੇ। ਇਹ ਉਪਭੋਗਤਾ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪਹਿਲਾਂ ਸਭ ਕੁਝ ਜਾਂਚ ਲਵੇ।
ਸਹੀ ਗੱਲ ਹੈ। ਇੱਕ ਹੋਰ ਨੋਟ ਲੋਗੋ ਬਾਰੇ ਸੀ।
ਕਿ ਵੀਡੀਓ ਵਿੱਚ K M S logo five dot P D F ਵਰਤਿਆ ਜਾਵੇ। ਅਸੀਂ ਉਹ ਲੋਗੋ ਦੇਖਿਆ। ਉਸ ਦੇ ਡਿਜ਼ਾਈਨ ਬਾਰੇ ਕੁਝ ਕਹਿਣਾ ਚਾਹੋਗੇ? ਉਸ ਵਿੱਚ ਕੁਝ ਮਨੁੱਖੀ ਜਿਹੀਆਂ ਸ਼ਕਲਾਂ ਨੇ, ਇੱਕ ਕਿਤਾਬ ਵਰਗਾ ਚਿੰਨ੍ਹ ਹੈ ਤੇ K M S ਲਿਖਿਆ ਹੈ। ਜ਼ਿਆਦਾਤਰ ਨੀਲੇ ਰੰਗ ਵਰਤੇ ਨੇ।
ਹਾਂਜੀ, ਜੇਕਰ ਅਸੀਂ ਇਸ ਦੇ ਪ੍ਰਤੀਕਵਾਦ, ਸਿੰਬਲਿਜ਼ਮ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਜਿਹੜੀ ਖੁੱਲ੍ਹੀ ਕਿਤਾਬ ਹੈ, ਉਹ ਸ਼ਾਇਦ ਗਿਆਨ, ਸੰਗਠਨ ਤੇ ਪਾਰਦਰਸ਼ਤਾ ਨੂੰ ਦਰਸਾਉਂਦੀ ਹੈ, ਜੋ ਕਿ ਸਾਫਟਵੇਅਰ ਦੇ ਦਾਅਵਿਆਂ ਨਾਲ ਮੇਲ ਖਾਂਦਾ ਹੈ।
ਹਾਂ। ਅੱਛਾ, ਠੀਕ ਹੈ।
ਜਿਹੜੀਆਂ ਸਟਾਈਲਾਈਜ਼ਡ ਮਨੁੱਖੀ ਸ਼ਕਲਾਂ ਨੇ, ਉਹ ਸ਼ਾਇਦ ਕਮਿਊਨਿਟੀ, ਨਿਵਾਸੀਆਂ ਤੇ ਉਹਨਾਂ ਦੇ ਆਪਸੀ ਤਾਲਮੇਲ ਨੂੰ ਦਰਸਾਉਂਦੀਆਂ ਹਨ, ਜੋ ਕਿਸੇ ਵੀ ਰਿਹਾਇਸ਼ੀ ਕੰਪਲੈਕਸ ਦਾ ਇੱਕ ਤਰ੍ਹਾਂ ਨਾਲ ਦਿਲ ਹੁੰਦੇ ਹਨ।
ਹੂੰ
K M S ਤਾਂ ਕੰਪਨੀ ਦਾ ਨਾਮ ਹੈ ਹੀ, Kittys Micro Solutions, ਤੇ ਨੀਲਾ ਰੰਗ ਅਕਸਰ ਭਰੋਸੇ, ਸਥਿਰਤਾ ਤੇ ਪੇਸ਼ੇਵਰਤਾ, ਪ੍ਰੋਫੈਸ਼ਨਲਿਜ਼ਮ ਨਾਲ ਜੋੜਿਆ ਜਾਂਦਾ ਹੈ।
ਅੱਛਾ।
ਤਾਂ ਇਹ ਸਭ ਮਿਲ ਕੇ ਇੱਕ ਸਕਾਰਾਤਮਕ ਤੇ ਭਰੋਸੇਮੰਦ ਤਸਵੀਰ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ।
ਵਾਹ, ਇਹ ਕਾਫੀ ਦਿਲਚਸਪ ਵਿਸ਼ਲੇਸ਼ਣ ਹੈ ਲੋਗੋ ਦਾ। ਤਾਂ ਇਸ ਸਾਰੀ ਵਿਚਾਰ ਚਰਚਾ ਦਾ ਨਿਚੋੜ ਕੀ ਨਿਕਲਦਾ ਹੈ? ਸਾਰੀ ਗੱਲ ਦਾ ਮਤਲਬ ਕੀ ਹੈ? ਜੇਕਰ ਅਸੀਂ K M S Apartment Management Software ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਇਹ ਇੱਕ ਵਿਆਪਕ, ਮਤਲਬ ਕੰਪਰੀਹੈਂਸਿਵ ਡਿਜੀਟਲ ਟੂਲ ਹੈ ਜੋ ਆਧੁਨਿਕ ਰਿਹਾਇਸ਼ੀ ਕੰਪਲੈਕਸਾਂ ਦੀਆਂ ਬਹੁਪੱਖੀ ਚੁਣੌਤੀਆਂ, ਭਾਵੇਂ ਉਹ ਆਪਰੇਸ਼ਨਲ ਹੋਣ, ਸੰਚਾਰੀ ਹੋਣ ਜਾਂ ਵਿੱਤੀ, ਉਹਨਾਂ ਨੂੰ ਇੱਕੋ ਪਲੇਟਫਾਰਮ ਤੋਂ ਹੱਲ ਕਰਨ ਦਾ ਟੀਚਾ ਰੱਖਦਾ ਹੈ।
ਹਾਂਜੀ।
ਇਸ ਦਾ ਜ਼ੋਰ ਸਵੈਚਾਲਨ, ਕੁਸ਼ਲਤਾ, ਪਾਰਦਰਸ਼ਿਤਾ ਅਤੇ ਵੱਖ-ਵੱਖ ਯੂਜ਼ਰਸ ਲਈ ਸਹੀ ਪਹੁੰਚ ਦੇਣ ਤੇ ਹੈ। ਮੁੱਖ ਮੁੱਲ ਇਹੀ ਲੱਗਦਾ, ਪ੍ਰਬੰਧਨ ਨੂੰ ਸਰਲ ਬਣਾਉਣਾ।
ਬਿਲਕੁਲ। ਅਤੇ ਜੇਕਰ ਅਸੀਂ ਇੱਕ ਕਦਮ ਪਿੱਛੇ ਹਟ ਕੇ ਇਸ ਨੂੰ ਥੋੜਾ ਵੱਡੇ ਸੰਦਰਭ ਵਿੱਚ ਵੇਖੀਏ, ਤਾਂ ਇਹ ਸਾਫਟਵੇਅਰ ਉਸ ਵੱਡੇ ਰੁਝਾਨ, ਉਸ ਟ੍ਰੈਂਡ ਦਾ ਹਿੱਸਾ ਹੈ ਜਿੱਥੇ ਟੈਕਨੋਲੋਜੀ ਸਾਂਝੇ ਰਹਿਣ ਦੇ ਤਰੀਕਿਆਂ, ਕਮਿਊਨਲ ਲਿਵਿੰਗ ਨੂੰ ਬਦਲ ਰਹੀ ਹੈ।
ਹਾਂ, ਇਹ ਤਾਂ ਹੈ।
ਪਹਿਲਾਂ ਜੋ ਕੰਮ ਰਜਿਸਟਰਾਂ, ਫਾਈਲਾਂ ਤੇ ਵੱਖ-ਵੱਖ ਲੋਕਾਂ ਤੇ ਨਿਰਭਰ ਕਰਦਾ ਸੀ, ਹੁਣ ਉਹ ਏਕੀਕ੍ਰਿਤ, ਇੰਟੀਗ੍ਰੇਟਿਡ ਡਿਜੀਟਲ ਸਿਸਟਮਾਂ ਰਾਹੀਂ ਹੋ ਰਿਹਾ ਹੈ।
ਇਹ ਬਦਲਾਅ ਤਾਂ ਅਸੀਂ ਆਸ-ਪਾਸ ਦੇਖ ਹੀ ਰਹੇ ਹਾਂ, ਕਾਫੀ ਸੁਸਾਇਟੀਆਂ 'ਚ ਐਪਸ ਵਗੈਰਾ ਆ ਗਈਆਂ ਨੇ।
ਇਸੇ ਲਈ ਸਰੋਤਿਆਂ ਲਈ ਇੱਕ ਆਖਰੀ ਸੋਚ ਛੱਡਣਾ ਚਾਹਾਂਗੀ।
ਜੀ।
ਇਹ ਇਹਨਾਂ ਸਰੋਤਾਂ ਤੋਂ ਹੀ ਉਪਜਦੀ ਹੈ, ਪਰ ਸਿੱਧੇ ਤੌਰ ਤੇ ਕਹੀ ਨਹੀਂ ਗਈ।
ਜੀ।
ਉਹ ਇਹ ਕਿ ਜਿਵੇਂ-ਜਿਵੇਂ ਇਸ ਤਰ੍ਹਾਂ ਦੇ ਇੰਟੀਗ੍ਰੇਟਿਡ ਪਲੇਟਫਾਰਮਸ ਹੋਰ ਆਮ ਹੁੰਦੇ ਜਾਣਗੇ, ਇਹ ਕਮਿਊਨਿਟੀ ਜੀਵਨ ਦੇ ਅਨੁਭਵ ਨੂੰ ਕਿਵੇਂ ਬਦਲਣਗੇ?
ਹਮ ਦਿਲਚਸਪ ਸਵਾਲ ਹੈ।
ਕੀ ਇਹਨਾਂ ਦਾ ਅਸਰ ਸਿਰਫ ਸੰਚਾਲਨ ਕੁਸ਼ਲਤਾ, ਆਪਰੇਸ਼ਨਲ ਐਫੀਸ਼ੀਐਂਸੀ ਵਧਾਉਣ ਤੱਕ ਹੀ ਸੀਮਿਤ ਰਹੇਗਾ, ਜਾਂ ਕੀ ਇਹ ਅਸਲ ਵਿੱਚ ਕਮਿਊਨਿਟੀ ਦੇ ਅੰਦਰ ਆਪਸੀ ਸੰਬੰਧਾਂ, ਲੋਕਾਂ ਦੀ ਭਾਗੀਦਾਰੀ, ਪਾਰਟਿਸਿਪੇਸ਼ਨ ਅਤੇ ਸਮੁੱਚੇ ਤੌਰ ਤੇ ਰਲ ਮਿਲ ਕੇ ਰਹਿਣ ਦੇ ਅਨੁਭਵ ਨੂੰ ਵੀ ਕੋਈ ਨਵਾਂ ਰੂਪ ਦੇ ਸਕਦੇ ਹਨ?
ਮਤਲਬ ਕਿ ਟੈਕਨੋਲੋਜੀ ਸਾਨੂੰ ਵਧੇਰੇ ਕੁਸ਼ਲ ਬਣਾਉਣ ਦੇ ਨਾਲ-ਨਾਲ ਵਧੇਰੇ ਜੁੜਿਆ ਹੋਇਆ, ਕਨੈਕਟਡ ਵੀ ਮਹਿਸੂਸ ਕਰਵਾ ਸਕਦੀ ਹੈ?
ਹਾਂਜੀ, ਬਿਲਕੁਲ ਇਹੀ। ਇਹ ਇੱਕ ਸਵਾਲ ਹੈ ਜਿਸ ਤੇ ਭਵਿੱਖ ਵਿੱਚ ਗੌਰ ਕਰਨਾ ਦਿਲਚਸਪ ਹੋਵੇਗਾ।
Thank you for watching this video. If you like this, please follow, like, share, and subscribe.